ਕੋਈ ਜਲ ਦੇ ਮਾਰਗ ਤੇ ਚੱਲ ਰਿਹਾ ਹੈ, ਕੋਈ ਦਰਖਤਾਂ ਦੇ ਮਾਰਗ ਤੇ ਚੱਲ ਰਿਹਾ ਹੈ, ਕੋਈ ਪੱਥਰਾਂ ਦੇ ਮਾਰਗ ਤੇ ਚੱਲ ਰਿਹਾ ਹੈ, ਕੋਈ ਸੂਰਜ ਚੰਦ ਤਾਰਿਆਂ ਦੇ ਮਾਰਗ ਤੇ ਚੱਲ ਰਿਹਾ ਹੈ, ਕੋਈ ਸਿੱਧ ਸਾਧਕਾਂ ਦੇ ਮਾਰਗ ਤੇ ਚੱਲ ਰਿਹਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਪ੍ਰਭੂ ਦੇ ਮਾਰਗ ਤੇ ਕੋਈ ਵੀ ਨਹੀਂ ਚੱਲ ਰਿਹਾ। ਕੋਈ ਚੱਲ ਰਿਹਾ ਹੈ ਸੂਰਜ ਤੱਕ ਪਹੁੰਚਣ ਲਈ, ਕੋਈ ਚੱਲ ਰਿਹਾ ਹੈ ਚੰਦਰਮਾ ਤੱਕ ਪਹੁੰਚਣ ਲਈ, ਕੋਈ ਚੱਲ ਰਿਹਾ ਹੈ ਇੱਕ ਪੱਥਰ ਤੱਕ ਪਹੁੰਚਣ ਲਈ, ਕੋਈ ਚੱਲ ਰਿਹਾ ਹੈ ਇੱਕ ਦਰਿਆ ਸਾਗਰ ਤੱਕ ਪਹੁੰਚਣ ਲਈ, ਔਰ ਕੋਈ ਚੱਲ ਰਿਹਾ ਹੈ ਪਿੱਪਲ ਜੰਡ ਦਰਖਤਾਂ ਤੱਕ ਪਹੁੰਚਣ ਲਈ, ਕੋਈ ਚੱਲ ਰਿਹਾ ਹੈ ਸੱਪਾਂ ਤੇ ਗਊਆਂ ਤੱਕ ਪਹੁੰਚਣ ਲਈ। ਪ੍ਰਭੂ ਸਭ ਦੀ ਯਾਤਰਾ ਇਸ ਤਰ੍ਹਾਂ ਹੈ, ਸਭ ਦੀ ਯਾਤਰਾ ਦਾ ਮੰਜ਼ਿਲ, ਕੇਂਦਰ, ਅਸਥਾਨ ਕਿਧਰੇ ਗਊ ਹੈ, ਕਿਧਰੇ ਸੱਪ ਹੈ, ਕਿਧਰੇ ਦੇਵੀ ਦੇਵਤਾ ਹੈ, ਕਿਧਰੇ ਸਿੱਧਨਾਥ ਹੈ, ਕਿਧਰੇ ਵਗਦੀਆਂ ਹੋਈਆਂ ਨਦੀਆਂ ਨੇ, ਕਿਧਰੇ ਖੜੇ ਪਹਾੜ ਨੇ। ਪ੍ਰਭੂ ਤੂੰ ਉਹਨਾਂ ਦੀ ਮੰਜ਼ਿਲ ਨਹੀਂ ਹੈ, ਉਹ ਤੇਰੇ ਮਾਰਗ ਤੇ ਨਹੀਂ ਨੇ। ਪ੍ਰਭ ਕੇ ਪੰਥ ਨਾ ਕੋ ਚਲੇ, ਤੇਰੇ ਪੰਥ ਤੇ, ਤੇਰੇ ਰਸਤੇ ਤੇ ਮੈਨੂੰ ਕੋਈ ਚੱਲਦਾ ਨਹੀਂ ਦਿਖਾਈ ਦੇ ਰਿਹਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਹ ਪਰਮ ਵਾਕ। ਜਿਨ ਜਿਨ ਤਨਕ ਸਿੱਧ ਕੋ ਪਾਇਓ, ਤਿਨ ਤਿਨ ਆਪਣਾ ਰਾਹ ਚਲਾਇਓ। ਪਰਮੇਸ਼ਰ ਨਾ ਕਿਨੂ ਪਹਿਚਾਨਾ, ਮਮ ਉਚਾਰ ਤੇ ਭਇਓ ਦੀਵਾਨਾ। ਜਿਨ੍ਹਾਂ ਨੂੰ ਵੀ ਮੰਤਰ ਜਪਦਿਆਂ ਥੋੜੀ ਜਿਹੀਆਂ ਸਿੱਧੀ ਦੀ ਪ੍ਰਾਪਤੀ ਹੋਈ, ਉਹਨਾਂ ਨੇ ਉਹ ਰਸਤਾ ਬਣਾਇਆ ਜੋ ਉਹਨਾਂ ਤੱਕ ਪਹੁੰਚੇ, ਉਹਨਾਂ ਨੇ ਉਹ ਮਾਰਗ ਨਹੀਂ ਬਣਾਇਆ ਜੋ ਪ੍ਰਭੂ ਤੱਕ ਪਹੁੰਚੇ। ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਸੰਸਾਰ ਦੇ ਵਿੱਚ ਅਨੇਕਾਂ ਰਸਤੇ ਹੋ ਗਏ, ਮੰਜ਼ਿਲ ਪ੍ਰਮਾਤਮਾ ਨਾ ਬਣੀ। ਪਰਮ ਤਤ ਕਿਨਹੂ ਨਾ ਪਛਾਨਾ, ਆਪ ਆਪ ਭੀਤਰ ਉਰਝਾਨਾ। ਤਬ ਜੇ ਜੇ ਰਿਖ ਰਾਜ ਬਨਾਏ, ਤਿਨ ਆਪਨ ਪੁਨ ਸਿਮਰਤ ਚਲਾਏ। ਜੇ ਸਿਮਰਤਨ ਕੇ ਭੈ ਅਨੁਰਾਗੀ, ਤਿਨ ਤਿਨ ਕਿਰਿਆ ਬ੍ਰਹਮ ਕੀ ਤਿਆਗੀ। ਫਿਰ ਸਿਮਰਤੀਆਂ ਦੇ ਪੰਥ ਚਲੇ, 27 ਸਿਮਰਤੀਆਂ। ਔਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਜੋ ਇਹਨਾਂ ਦੇ ਅਨੁਰਾਗੀ ਬਣ ਗਏ ਉਹ ਪ੍ਰਭੂ ਦੇ ਅਨੁਰਾਗੀ ਨਾ ਬਣ ਸਕੇ, ਈਸ਼ਵਰ ਦੇ ਅਨੁਰਾਗੀ ਨਾ ਬਣ ਸਕੇ। ਜਿਨ ਮਨ ਹਰ ਚਰਨਨ ਠਹਿਰਾਇਓ, ਸੋ ਸਿਮਰਤਨ ਕੇ ਰਾਹ ਨ ਆਇਓ। ਬ੍ਰਹਮਾ ਚਾਰ ਹੀ ਵੇਦ ਬਨਾਏ, ਸਰਬ ਲੋਕ ਤਹਿ ਕਰਮ ਚਲਾਏ। ਫਿਰ ਬ੍ਰਹਮੇ ਦੀ ਦੁਨੀਆ ਆਈ, ਇਸਨੇ ਚਾਰ ਵੇਦ ਬਣਾਏ ਔਰ ਚਾਰ ਵੇਦਾਂ ਦੇ ਰਾਹੀਂ ਕਰਮ ਕਾਂਡ ਪ੍ਰਚਲਿਤ ਕੀਤਾ। ਸ੍ਰੀ ਕ੍ਰਿਸ਼ਨ ਜੈਸੀ ਮਹਾਨ ਹਸਤੀ ਨੂੰ ਵੀ ਕਹਿਣਾ ਪਿਆ, ਤ੍ਰਈ ਗੁਣੀ ਵੇਦ ਵਿਸ਼ਾ ਨਸਤ੍ਰਈ ਗੁਣੀ ਭਵਾਰਜਨ। ਐ ਅਰਜਨ, ਵੇਦਾਂ ਦਾ ਵਿਸ਼ਾ ਤਿੰਨ ਗੁਣ ਹੈ, ਸੰਸਾਰ ਦੀ ਵਿਆਖਿਆ ਕਰਦੇ ਨੇ। ਕੁਝ ਥੋੜੇ ਜਿਹਾ ਮੰਤਰ ਨੇ ਜੋ ਪ੍ਰਮਾਤਮਾ ਦੀ ਗੱਲ ਹੈ, ਸੰਸਾਰ ਦੀ ਗੱਲ ਹੈ, ਬਨਸਪਤੀ ਦੀ ਗੱਲ ਹੈ, ਰਾਗ ਦੀ ਗੱਲ ਹੈ, ਧਰਤੀ ਦੀ ਗੱਲ ਹੈ, ਗ੍ਰਹਿ ਨਛੱਤਰਾਂ ਦੀ ਗੱਲ ਹੈ, ਸਰੀਰਕ ਨਾੜੀਆਂ ਦੀ ਗੱਲ ਹੈ, ਗਿਆਨ ਦੀ ਗੱਲ ਹੈ, ਵਿਗਿਆਨ ਦੀ ਗੱਲ ਹੈ, ਭਗਵਾਨ ਤੋਂ ਕੋਸੋਂ ਦੂਰ ਨੇ। ਇਸ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਬ੍ਰਹਮਾ ਚਾਰ ਹੀ ਵੇਦ ਬਨਾਏ, ਸਰਬ ਲੋ ਤੈ ਕਰਮ ਚਲਾਏ, ਜਿਨ ਕੀ ਲਿਵ ਹਰ ਚਰਨਨ ਲਾਗੀ, ਤੇ ਬੇਧਨ ਤੇ ਭੈ ਤਿਆਗੀ, ਜਿਨ ਮਤ ਵੇਦ ਕਤੇਬਨ ਤਿਆਗੀ, ਪਾਰ ਬ੍ਰਹਮ ਕੇ ਭੈ ਅਨਰਾਗੀ, ਤਿਨ ਕੇ ਗੂੜ ਮਤ ਜੇ ਚਲਹੀ, ਭਾਂਤ ਅਨੇਕ ਦੁਖਨ ਸੋ ਦਲਹੀ। ਇਸ ਤੋਂ ਬਾਅਦ ਜੋ ਵਾਰੀ ਆਈ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੰਜ ਫਰਮਾਨ ਕਰਦੇ ਨੇ। ਫਿਰ ਸਮਾਂ ਆਇਆ, ਜੇ ਜੇ ਜੀ ਜਾਤਨ ਤੇ ਡਰੇ, ਪਰਮ ਪੁਰਖ ਤਜ ਤਿਨ ਮਗ ਪਰੇ, ਤੇ ਤੇ ਨਰਕ ਕੁੰਡ ਮੋਹ ਪਰਈ, ਬਾਰ ਬਾਰ ਜਗ ਮੋਹ ਬਪ ਧਰਈ। ਫਿਰ ਕੌਣ ਆਇਆ? ਤਬ ਹਰ ਬੌਰ ਦੱਤ ਉਪਜਾਇਓ, ਦੱਤਾਤਰੇਯ। ਬੜੀ ਉਮੰਗ ਲੈ ਕੇ ਆਇਆ, ਬੜੀ ਤਰੰਗ ਲੈ ਕੇ ਆਇਆ, ਬੜੇ ਗਹਿਰੇ ਵਿਚਾਰ ਲੈ ਕੇ ਆਇਆ ਔਰ ਬੜਾ ਅਹਿਸਾਸ ਦਾ ਮਾਦਾ ਸੀ ਇਸਨੇ। ਕਹਿੰਦੇ ਇਸਨੇ 24 ਥਾਵਾਂ ਤੋਂ ਪ੍ਰੇਰਨਾ ਲਈ, ਇਸ ਦੇ 24 ਗੁਰੂ ਬਣੇ, ਇੱਲ ਵੀ ਗੁਰੂ ਬਣੀ। ਇੱਕ ਇੱਲ ਦੇ ਪੰਜਾਂ ਦੇ ਵਿੱਚ ਮਾਸ ਦਾ ਟੁਕੜਾ ਸੀ, 10-20 ਇੱਲਾਂ ਉਸ ਦਾ ਪਿੱਛਾ ਕਰ ਰਹੀਆਂ ਨੇ, ਉਸ ਦੇ ਕੋਲ ਖੋਹਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਉਹ ਬੜੀ ਦੁਖੀ ਹੈ, ਘਿਰੀ ਹੋਈ ਹੈ। ਆਖਿਰ ਤੰਗ ਆ ਕੇ ਉਸਨੇ ਮਾਸ ਦਾ ਟੁਕੜਾ ਤਿਆਗਿਆ ਔਰ ਉਹਨਾਂ 20 ਨੇ ਵੀ ਉਸ ਨੂੰ ਛੋੜ ਦਿੱਤਾ। ਦੱਤਾਤਰੇਯ ਦੀ ਸਮਝ ਚ ਆਈ, ਇੱਕ ਵਾਸ਼ਨਾ ਛੋੜੀਏ ਸਾਰੇ ਵਿਕਾਰ ਛੋੜ ਜਾਂਦੇ ਨੇ, ਇੱਕ ਹੰਕਾਰ ਨੂੰ ਤਿਆਗੀਏ ਸਾਰੇ ਦੁੱਖ ਆਪਣੇ ਆਪ ਨਸ ਜਾਂਦੇ ਨੇ। ਇਸ ਤਰ੍ਹਾਂ ਪਸ਼ੂ ਪੰਛੀ ਤੇ ਮਨੁੱਖਾਂ ਤੋਂ ਥਾਂ ਥਾਂ ਤੇ ਪ੍ਰੇਰਣਾ ਲਈ ਦੱਤਾਤਰੇਯ ਨੇ।
ਬਹੁਤ ਸਿਆਣਾ, ਬੜਾ ਸੂਝਵਾਨ, ਔਰ ਕੁਦਰਤੀ ਗੱਲ ਜਦ ਸਿਆਣਪ ਵੱਧਦੀ ਹੈ, Gyan ਵੱਧਦਾ ਹੈ, ਨਾਮ ਰਸ ਵੱਧਦਾ ਹੈ, ਤਾਂ ਪੂਜਾ ਵੱਧਦੀ ਹੈ, ਔਰ ਕਈ ਦਫਾ ਉਸ ਤੋਂ ਵੱਧ ਪੂਜਾ ਹੋ ਜਾਂਦੀ ਹੈ। ਸ਼ੇਖ ਸਾਦੀ ਸਾਹਿਬ ਤੇ ਕਿਹਾ, ਮਨੁੱਖ ਜਿਨ੍ਹਾਂ ਦੀ ਪੂਜਾ ਉਹਨਾਂ ਦੀ ਹਸਤੀ ਤੋਂ ਜ਼ਿਆਦਾ ਨਹੀਂ ਹੋਈ। ਮਹਾਨ ਨੇ ਉਹ ਮਨੁੱਖ ਜਿਨ੍ਹਾਂ ਦੀ ਉਪਮਾ ਉਹਨਾਂ ਦੀ ਮਹਾਨਤਾ ਤੋਂ ਜ਼ਿਆਦਾ ਨਹੀਂ ਹੋਈ, ਕਿਉਂਕਿ ਜਦ ਮਨੁੱਖ ਦੀ ਜਿਤਨੀ ਹਸਤੀ ਹੈ, ਉਪਮਾ ਉਸ ਤੋਂ ਜ਼ਿਆਦਾ ਹੋ ਜਾਏ, ਪੂਜਾ ਉਸ ਤੋਂ ਜ਼ਿਆਦਾ ਹੋ ਜਾਏ, ਤਾਂ ਫਿਰ ਹੰਕਾਰ ਪੈਦਾ ਹੋ ਜਾਂਦਾ ਹੈ ਔਰ ਨਿਰੰਕਾਰ ਓਹਲੇ ਹੋ ਜਾਂਦਾ ਹੈ। ਔਰ ਇਸ ਤਰ੍ਹਾਂ ਦਾ ਮਨੁੱਖ ਫਿਰ ਆਪਣਾ ਹੀ ਕੋਈ ਮਾਰਗ ਚਲਾ ਬੈਠਦਾ ਹੈ, ਪ੍ਰਭੂ ਦਾ ਮਾਰਗ ਭੁੱਲ ਜਾਂਦਾ ਹੈ। ਤਬ ਹਰ ਬੌਰ ਦੱਤ ਉਪਜਾਇਓ, ਤਿਨ ਵੀ ਆਪਣਾ ਪੰਥ ਚਲਾਇਓ। ਕਰ ਮੋ ਨਖ ਸਿਰ ਜਟਾ ਸਵਾਰੀ, ਪ੍ਰਭ ਕੀ ਕਿਰਿਆ ਕਛ ਨ ਵਿਚਾਰੀ। ਇਸ ਨੇ ਵੀ ਹੁਕਮ ਕਰ ਦਿੱਤਾ, ਹੱਥਾਂ ਦੇ ਨਾਖੂਨ ਨਹੀਂ ਕੱਟਣੇ, ਸਿਰ ਦੇ ਕੇਸਾਂ ਨੂੰ ਜਟਾਵਾਂ ਦੀ ਸ਼ਕਲ ਦੇਣੀ ਹੈ। ਔਰ ਇਸ ਤਰ੍ਹਾਂ ਦੱਤਾ ਤ੍ਰੇਵ ਦਾ ਪੰਥ ਬਣ ਕੇ ਰਹਿ ਗਿਆ। ਜੋ ਪ੍ਰਭੂ ਦਾ ਪੰਥ ਬਣਨਾ ਸੀ, ਦੱਤੇ ਤ੍ਰੇਵ ਦਾ ਪੰਥ ਬਣ ਗਿਆ। ਪੁਨ ਹਰ ਗੋਰਖ ਕੋ ਉਪਰਾਜਾ, ਸਿੱਖ ਕਰੇ ਤਿਨਹੂ ਬੜ ਰਾਜਾ। ਫਿਰ ਗੋਰਖ ਦਾ ਜ਼ਮਾਨਾ ਆਇਆ, ਬੜੀਆਂ ਉਮੀਦਾਂ ਇਸ ਨਾਲ ਬੱਝੀਆਂ। ਇਹ ਐਸਾ ਸਾਧਕ ਸੀ, ਸਵੇਰੇ ਕੁਝ ਹੋਰ ਸਾਧਨਾ ਕਰਦਾ ਹੈ, ਦੁਪਹਿਰੇ ਕੁਝ ਹੋਰ ਕਰਦਾ ਹੈ, ਸ਼ਾਮੀ ਕੁਝ ਹੋਰ ਕਰਦਾ ਹੈ, ਰਾਤ ਨੂੰ ਕੁਝ ਹੋਰ ਕਰਦਾ ਹੈ। ਪ੍ਰਭੂ ਪ੍ਰਾਪਤੀ ਦੀ ਵਿਧੀ ਰੋਜ਼ ਬਦਲ ਦਿੰਦਾ ਸੀ, ਸਾਧਨਾ ਦਾ ਢੰਗ ਰੋਜ਼ ਬਦਲ ਦਿੰਦਾ ਸੀ। ਚੇਲਿਆਂ ਲਈ ਬੜੀ ਕਠਿਨਾਈ ਸੀ। ਅੱਜ ਗੋਰਖ ਇਹ ਕਹਿ ਰਹੇ ਨੇ, ਕੱਲ ਕੁਝ ਹੋਰ, ਅੱਜ ਗੋਰਖ ਇਹ ਕਰ ਰਹੇ ਨੇ, ਕੱਲ ਕੁਝ ਹੋਰ। ਆਖਰ ਇੱਕ ਸ਼ਬਦ ਸਾਡੇ ਦੇਸ਼ ਦੇ ਵਿੱਚ ਪ੍ਰਚਲਿਤ ਹੋਇਆ, ਗੋਰਖ ਧੰਦਾ। ਇਹ ਤੇ ਗੋਰਖ ਧੰਦਾ ਹੈ, ਕੌਣ ਇਸ ਦੇ ਵਿੱਚ ਪਵੇ ਤੇ ਉਲਝ ਕੇ ਰਹਿ ਜਾਏਗਾ, ਫਸ ਕੇ ਰਹਿ ਜਾਏਗਾ। ਔਰ ਜਦ ਕੋਈ ਸਾਧਕ ਪੁੱਛ ਬੈਠਦਾ ਸੀ, ਸਵੇਰੇ ਤੁਸੀਂ ਇਹ ਕੀਤਾ ਹੈ, ਸ਼ਾਮੀ ਇਹ ਕਰ ਰਹੇ ਹੋ, ਰਾਤੀ ਇਹ ਕਰ ਰਹੇ ਹੋ, ਔਰ ਕੱਲ ਤੁਹਾਡਾ ਨਿਯਮ ਫਿਰ ਬਦਲ ਜਾਂਦਾ ਹੈ। ਵੱਖ-ਵੱਖ ਵਿਧੀਆਂ ਦਾ ਉਪਯੋਗ ਕੀਤਾ ਔਰ ਗੋਰਖ ਕਹਿਣ ਲੱਗੇ, ਹਰ ਵਿਧੀ ਨਾਲ ਪਹੁੰਚਿਆ ਜਾ ਸਕਦਾ ਹੈ, ਹਰ ਵਿਧੀ ਦੇ ਵਿੱਚ ਫਸਿਆ ਜਾ ਸਕਦਾ ਹੈ। ਤੋ ਕਬੀਰ ਕਹਿੰਦੇ ਨੇ, ਫਾਸਨ ਕੀ ਬਿਧ ਸਭ ਕੋ ਜਾਣੇ, ਛੂਟਨ ਕੀ ਇੱਕ ਕੋਈ। ਫਸਣਾ ਤੇ ਸਾਰੇ ਹੀ ਜਾਣਦੇ ਨੇ, ਮੁਕਤ ਹੋਣਾ ਕੋਈ ਕੋਈ। ਇਸ ਤਰ੍ਹਾਂ ਜਗਤ ਦੇ ਵਿੱਚ ਪ੍ਰਚਲਿਤ ਹੋ ਗਿਆ ਗੋਰਖ ਧੰਦਾ, ਜਿਹੜਾ ਫਸ ਗਿਆ ਸੋ ਫਸ ਗਿਆ। ਬੜੇ ਬੜੇ ਰਾਜੇ ਮਹਾਰਾਜੇ ਵੀ ਗੋਰਖ ਧੰਦੇ ਤੋਂ ਪ੍ਰਭਾਵਿਤ ਹੋਏ। ਭਰਤਰੀ, ਗੋਪੀ ਚੰਦ ਔਰ ਇਸ ਤਰ੍ਹਾਂ ਦੇ ਹੋਰ ਪ੍ਰਤਿਸ਼ਠਿਤ ਮਨੁੱਖ ਜੋਗੀ ਬਣੇ, ਗੋਰਖ ਦੇ ਅਨੁਯਾਈ ਬਣੇ।
ਸਰਵਨ ਫਾਰ ਮੁੰਦਰਾ ਦੋਏ ਡਾਰੀ, ਹਰ ਕੀ ਪ੍ਰੀਤ ਰੀਤ ਨਾ ਵਿਚਾਰੀ। ਕੰਨ ਪਾੜ ਕੇ ਮੁੰਦਰਾਂ ਪਵਾ ਦਿੱਤੀਆਂ, ਪ੍ਰਭੂ ਦੀ ਪ੍ਰੀਤ ਦਾ ਮਾਰਗ ਇਹ ਵੀ ਨਾ ਰਹਿ ਗਿਆ, ਇਹ ਵੀ ਰਿੱਧੀਆਂ ਸਿੱਧੀਆਂ ਦਾ ਮਾਰਗ ਬਣ ਕੇ ਰਹਿ ਗਿਆ, ਉਮਰ ਨੂੰ ਵੱਡੇ ਕਰਨ ਦਾ ਮਾਰਗ ਬਣ ਕੇ ਰਹਿ ਗਿਆ। ਪੁਨ ਹਰ ਰਾਮਾਨੰਦ ਕੋ ਕਰਾ, ਭੇਸ ਬੈਰਾਗੀ ਕੋ ਜਿਨ ਧਰਾ। ਕੰਠੀ ਕੰਠ ਕਾਠ ਕੀ ਡਾਰੀ, ਪ੍ਰਭ ਕੀ ਕਿਰਿਆ ਕਛ ਨ ਵਿਚਾਰੀ। ਯੋਗ ਮਤ ਤੋਂ ਬਾਅਦ ਬੈਰਾਗੀਆਂ ਦੀ ਲਹਿਰ ਚਲੀ ਸਵਾਮੀ ਰਾਮਾਨੰਦ ਦੇ ਆਸਰੇ ਤੇ। ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਇਹ ਵੀ ਰਾਮਾਨੰਦ ਦਾ ਹੀ ਪੰਥ ਬਣ ਕੇ ਰਹਿ ਗਿਆ। ਔਰ ਇੱਕ ਨਿਆਰੀ ਦੁਨੀਆ ਐਸੀ ਬਣੀ ਜੋ ਸੰਸਾਰ ਦੇ ਤਿਆਗ ਨੂੰ ਹੀ ਮਹਾਨ ਤਿਆਗ ਸਮਝਦੀ ਸੀ। ਸੰਸਾਰ ਦੇ ਤਿਆਗ ਨੂੰ ਗੁਰੂ ਨਾਨਕ ਨੇ ਤਿਆਗ ਹੀ ਨਹੀਂ ਮੰਨਿਆ। ਗੁਰੂ ਨਾਨਕ ਤੇ ਕਹਿੰਦੇ ਨੇ, ਬਿਨ ਹਉ ਤਿਆਗ ਕਹਾਂ ਕੋ ਤਿਆਗੀ, ਬਿਨ ਬੈਰਾਗ ਕਹਾਂ ਕੋ ਬੈਰਾਗੀ। ਜਿਸ ਨੇ ਹੰਕਾਰ ਦਾ ਤਿਆਗ ਕਰ ਦਿੱਤਾ, ਸਭ ਤੋਂ ਵੱਡਾ ਤਿਆਗੀ ਹੈ। ਔਰ ਕਬੀਰ ਵੀ ਸੰਸਾਰ ਦੇ ਤਿਆਗ ਨੂੰ ਤਿਆਗੀ ਨਹੀਂ ਮੰਨਦੇ। ਇਸ ਤਰ੍ਹਾਂ ਕਬੀਰ ਗੁਰੂ ਨਾਨਕ ਨਾਲ ਸਹਿਮਤ ਨੇ। ਕਬੀਰ ਕਹਿੰਦੇ ਨੇ, ਮਾਇਆ ਤਜੀ ਤਾਂ ਕਿਆ ਭਇਆ, ਜੋ ਮਾਨ ਤਜਾ ਨਹੀਂ ਜਾਏ, ਮਾਨ ਮੁਨੀ ਮੁਨਵਰ ਗਲੇ, ਮਾਨ ਸਭੈ ਕੋ ਖਾਏ। ਧਨ ਦਾ ਤਿਆਗ ਕੀਤਾ ਹੈ, ਪਰ ਹੁਣ ਤਿਆਗ ਦਾ ਵੀ ਤਿਆਗ ਕਰ, ਤਿਆਗ ਤੇਰਾ ਪਿੱਛਾ ਕਰ ਰਿਹਾ ਹੈ, ਤਿਆਗ ਦਾ ਹੰਕਾਰ ਮੌਜੂਦ ਹੈ, ਤਿਆਗ ਤੇਰੇ ਨਾਲ ਚੱਲ ਰਿਹਾ। ਜੇ ਪ੍ਰਭ ਪਰਮ ਪੁਰਖ ਉਪਜਾਏ, ਤਿਨ ਤਿਨ ਆਪਣੇ ਰਾਹ ਚਲਾਏ। ਮਹਾਦੀਨ ਤਬ ਪ੍ਰਭ ਉਪਰਾਜਾ, ਅਰਬ ਦੇਸ ਕੋ ਕੀਨੋ ਰਾਜਾ। ਤਿਨ ਭੀ ਏਕ ਪੰਥ ਉਪਰਾਜਾ, ਲਿੰਗ ਬਿਨਾ ਕੀਨੇ ਸਭ ਰਾਜਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੁਰਤ ਬਾ ਕਮਾਲ। ਆਪ ਕਹਿੰਦੇ ਨੇ, ਹਿੰਦੁਸਤਾਨ ਦੇ ਵਿੱਚ ਇਸ ਤਰ੍ਹਾਂ ਅਵਤਾਰਾਂ ਦਾ ਦੌਰ ਚੱਲ ਰਿਹਾ ਸੀ, ਵੱਖ-ਵੱਖ ਪੰਥ, ਇਹਨਾਂ ਦੀ ਭੀੜ ਚੱਲ ਰਹੀ ਸੀ। ਉਸੇ ਦੌਰਾਨ ਅਰਬ ਦੇਸ਼ ਦੇ ਵਿੱਚ ਵੀ ਇੱਕ ਧਾਰਮਿਕ ਪੈਗੰਬਰ ਆਇਆ, ਮਹਾਦੀਨ ਮੁਹੰਮਦ ਸਾਹਿਬ। ਉਸਨੇ ਵੀ ਸਾਫ਼ ਕਹਿ ਦਿੱਤਾ, ਸੁੰਨਤ। ਦਰਅਸਲ ਸਰੀਰ ਦੇ ਕਿਸੇ ਹਿੱਸੇ ਨੂੰ ਪਾੜਨ ਦੇ ਵਿੱਚ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਸਹਿਮਤ ਨਹੀਂ, ਚਾਹੇ ਉਹ ਕੰਨ ਪਾੜਨਾ ਹੋਵੇ, ਚਾਹੇ ਨੱਕ ਪਾੜਨਾ ਹੋਵੇ, ਚਾਹੇ ਕਿਸੇ ਇੰਦਰੇ ਨੂੰ ਪਾੜਨਾ ਹੋਵੇ।
ਕੱਟ ਨਾ ਹੋਵੇ। ਇਸ ਨਾਲ ਗੁਰਮਤਿ ਸਹਿਮਤ ਨਹੀਂ। ਇਸ ਨਾਲ ਇੱਕ ਗੱਲ ਸਪਸ਼ਟ ਹੋ ਗਈ ਕਿ ਪ੍ਰਮਾਤਮਾ ਨੇ ਇਹਨਾਂ ਦੀ ਬਣਤਰ ਦੇ ਵਿੱਚ ਕੋਈ ਗਲਤੀ ਕੀਤੀ ਹੈ, ਕੋਈ ਭੁੱਲ ਕੀਤੀ ਹੈ ਔਰ ਇਸ ਦਾ ਸੁਧਾਰ ਕਰਨਾ ਹੈ, ਇਹਦੀ ਸੁਧਾਈ ਕਰਨੀ ਹੈ। ਇਸ ਵਾਸਤੇ ਗੁਰਮਤਿ ਸੁੰਨਤ ਦੇ ਨਾਲ ਸਹਿਮਤ ਨਾ ਹੋਈ ਔਰ ਗੁਰਮਤਿ ਕੰਨ ਪਾੜਨ ਦੇ ਨਾਲ ਸਹਿਮਤ ਨਾ ਹੋਈ। ਅਗਰ ਵਾਕਈ ਪ੍ਰਮਾਤਮਾ ਮੁੰਦਰਾ ਚਾਹੁੰਦਾ ਤਾਂ ਉਹ ਕੰਨ ਫਾੜ ਕੇ ਭੇਜ ਸਕਦਾ ਸੀ। ਅਗਰ ਵਾਕਈ ਉਹ ਨੱਕ ਦੇ ਚ ਨਕੇਲ ਚਾਹੁੰਦਾ, ਕੋਈ ਲੌਂਗ ਚਾਹੁੰਦਾ, ਤਾਂ ਨੱਕ ਦੇ ਸੁਰਾਖ ਕਰਕੇ ਉਸਨੇ ਭੇਜਣਾ ਸੀ। ਔਰ ਭਗਤ ਕਬੀਰ ਤੇ ਇੱਥੇ ਤੱਕ ਕਹਿੰਦੇ ਨੇ, ਸੁਨਤ ਕਰੇ ਜੇ ਤੁਰਕ ਹੋਏਗਾ, ਔਰਤ ਕਿਆ ਕਿਆ ਕਰੀਏ, ਅਰਧ ਸਰੀਰੀ ਨਾਰ ਨ ਛੋੜੇ ਤਾਂ ਤੇ ਹਿੰਦੂ ਹੀ ਰਹੀਏ। ਭਗਤ ਕਬੀਰ ਕਹਿੰਦੇ ਨੇ, ਚਲੋ ਮੰਨ ਲੈਂਦੇ ਹਾਂ ਸੁੰਨਤ ਕਰਕੇ ਕੋਈ ਮੁਸਲਮਾਨ ਹੋ ਗਿਆ, ਤਾਂ ਫਿਰ ਔਰਤ ਦੀ ਕਿਸ ਤਰ੍ਹਾਂ ਸੁੰਨਤ ਕਰੋਗੇ? ਉਹ ਤੇ ਹਿੰਦੂ ਹੀ ਬਣੀ ਰਹੀ। ਇਹ ਕਬੀਰ ਦੀ ਤਰਕ ਬੜੀ ਪਰਬਲ। ਸਕਤ ਸਨੇ ਕਰ ਤੁਰਕ ਹੋਏਗਾ, ਮੈਂ ਨਾ ਬਦੋਂਗਾ ਭਾਈ, ਜੋਰੇ ਖੁਦਾਏ ਮਕੋ ਤੁਰਕ ਕਰੇਗਾ, ਆਪਨ ਹੀ ਕਟ ਜਾਈ। ਭਗਤ ਕਬੀਰ ਕਹਿੰਦੇ ਨੇ, ਅਗਰ ਪ੍ਰਮਾਤਮਾ ਨੂੰ ਮੇਰਾ ਮੁਸਲਮਾਨ ਹੋਣਾ ਮਨਜ਼ੂਰ ਹੋਇਆ ਤਾਂ ਸੁੰਨਤ ਕਰਕੇ ਮੈਨੂੰ ਜਨਮ ਦਿੰਦਾ। ਉਹਨੇ ਮੇਰੀ ਸੁੰਨਤ ਨਹੀਂ ਕੀਤੀ, ਕੋਈ ਮੇਰੀ ਸੁੰਨਤ ਨਹੀਂ ਕਰ ਸਕਦਾ। ਤਿਨ ਭੀ ਏਕ ਪੰਥ ਉਪਰਾਜਾ, ਲਿੰਗ ਬਿਨਾ ਕੀਨੇ ਸਭ ਰਾਜਾ। ਸਭ ਤੇ ਆਪਣਾ ਨਾਮ ਜਪਾਇਓ, ਸਤ ਨਾਮ ਕਾਹੂ ਨਾ ਦ੍ਰਿੜਾਇਓ। ਸਭ ਆਪਣੀ ਆਪਣੀ ਉਰਝਾਨਾ, ਪਾਰ ਬ੍ਰਹਮ ਕਾਹੂ ਨ ਪਛਾਨਾ। ਉਸ ਸਮੇਂ ਫਿਰ ਕੀ ਹੋਇਆ? ਤਪ ਸਾਧਤ ਹਰ ਮੋਹਿ ਬੁਲਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਤਪ ਕਰਦਿਆਂ ਹੋਇਆਂ ਫਿਰ ਪ੍ਰਭੂ ਨੇ ਮੈਨੂੰ ਹੁਕਮ ਕੀਤਾ, ਇਤਨਾ ਕੁਛ ਮੈਂ ਭੇਜਿਆ, ਇਤਨੇ ਪਠਾਏ ਨੇ, ਸਭ ਦੀਵਾਰ ਬਣੇ ਨੇ, ਤੁਸੀਂ ਜਾਓ ਦੁਆਰ ਬਣੋ। ਅਕਾਲ ਪੁਰਖ ਬਾਚ ਇਸ ਤਰ੍ਹਾਂ ਅਕਾਲ ਪੁਰਖ ਨੇ ਆਖਿਆ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਰਚੁਰ ਕਰਬੇ ਕੋ ਸਾਜਾ। ਜਾਏ ਤਹਾਂ ਤੈਂ ਧਰਮ ਚਲਾਏ, ਕੁਬੁੱਧ ਕਰਮ ਤੇ ਲੋਕ ਹਟਾਏ। ਜਦ ਪ੍ਰਮਾਤਮਾ ਨੇ ਐਸਾ ਮੈਨੂੰ ਹੁਕਮ ਕੀਤਾ ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਹੇਮਕੁੰਡ ਤੇ ਹੱਥ ਜੋੜ ਕੇ ਮੈਂ ਖੜਾ ਹੋ ਗਿਆ। ਠਾਂਡ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਪੰਥ ਚਲੇ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਹੇ ਪ੍ਰਭੂ, ਤੂੰ ਮਦਦਗਾਰ ਬਣ ਤਾਂ ਕਿ ਮੈਂ ਤੇਰਾ ਪੰਥ ਚਲਾ ਸਕਾਂ, ਤੇਰਾ ਮਾਰਗ ਜੋ ਹੈ ਚਲਾ ਸਕਾਂ। ਔਰ ਇਸ ਤਰ੍ਹਾਂ ਮੇਰਾ ਆਗਮਨ ਹੋਇਆ ਕਿਵੇਂ? ਮੁਰਪਿਤ ਪੂਰਬ ਕੀਸ ਪਿਆਨਾ।
ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤ੍ਰਿਵੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤੇ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਉ ਲਇਓ। ਪੁੰਨ ਦਾਨ ਕਰਦਿਆਂ ਕਰਦਿਆਂ ਥਾਂ ਥਾਂ ਤੇ ਸ਼ਹਿਰਾਂ ਤੇ ਤੀਰਥਾਂ ਤੇ ਵਿਸ਼ਰਾਮ ਕਰਦਿਆਂ ਮੇਰੇ ਪਿਤਾ ਜਦ ਤ੍ਰਿਵੇਣੀ ਦੇ ਚ ਆਏ, ਉੱਥੇ ਮੈਂ ਮਾਤਾ ਦੀ ਗੋਦ ਦੇ ਚ ਆਇਆ, ਔਰ ਜਦ ਪਟਨੇ ਪਹੁੰਚੇ ਤਾਂ ਮੈਂ ਧਰਤੀ ਦੀ ਗੋਦ ਦੇ ਚ ਆਇਆ, ਮੈਂ ਉੱਥੇ ਪ੍ਰਗਟ ਹੋਇਆ। ਕਿਉਂਕਿ ਸਾਫ਼ ਇੱਥੇ ਕਿਹਾ ਹੈ, ਜਬ ਹੀ ਜਾਤ ਤ੍ਰਿਵੇਣੀ ਭਏ, ਪੁੰਨ ਦਾਨ ਦਿਨ ਕਰਤ ਬਿਦੇ, ਤਹੀਂ ਪ੍ਰਕਾਸ਼ ਹਮਾਰਾ ਭਇਓ। ਉਸ ਤ੍ਰਿਵੇਣੀ ਵਿੱਚ ਮਾਤਾ ਦੇ ਗਰਭ ਵਿੱਚ ਮੇਰਾ ਪ੍ਰਕਾਸ਼ ਹੋਇਆ। ਪਟਨਾ ਸ਼ਹਿਰ ਵਿਖੇ ਭਉ ਲਏ, ਔਰ ਪਟਨੇ ਵਿੱਚ ਮੇਰੀ ਦੇਹੀ ਜੋ ਹੈ ਪ੍ਰਗਟ ਹੋਈ ਔਰ ਅਰ ਵਿੱਚ ਆਗਮਨ ਹੋਇਆ। ਪਹਿਲਾ ਕੰਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜਾ ਪਟਨੇ ਵਿੱਚ ਕੀਤਾ, ਪਾਟਲੀ ਪੁੱਤਰ ਪਟਨੇ ਵਿੱਚ ਗੰਗਾ ਦੇ ਤੱਟ ਤੇ ਰਾਜੇ ਅਸ਼ੋਕ ਨੇ ਆਪਣੀ ਤਲਵਾਰ ਗੰਗਾ ਦੇ ਸੁੱਟ ਦਿੱਤੀ ਸੀ, ਔਰ ਇਸ ਤਰ੍ਹਾਂ ਇਹ ਦੇਸ਼ ਹਜ਼ਾਰਾਂ ਸਾਲ ਤੱਕ ਗੁਲਾਮ ਹੋ ਗਿਆ। ਉਸੇ ਗੰਗਾ ਦੇ ਤੱਟ ਤੋਂ, ਉਸੇ ਪਾਟਲੀ ਪੁੱਤਰ ਦੇ ਚੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਲਵਾਰ ਚੁੱਕ ਲਈ ਔਰ ਆਜ਼ਾਦੀ ਦੀ ਸਪਿਰਿਟ ਇਸ ਦੇਸ਼ ਵਾਸੀਆਂ ਦੀ ਝੋਲੀ 'ਚ ਪਾਈ ਔਰ ਪ੍ਰਭੂ ਦਾ ਪੰਥ, ਪ੍ਰਭੂ ਦਾ ਮਾਰਗ ਉਸੇ ਸ਼ਹਿਰ ਤੋਂ ਚਲਾਣਾ ਆਰੰਭ ਕੀਤਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪੰਥ ਪ੍ਰਭੂ ਦਾ ਪੰਥ ਹੈ ਔਰ ਆਪ ਦੀਵਾਰ ਨਹੀਂ ਬਣੇ, ਆਪ ਨੇ ਸਾਫ਼ ਕਹਿ ਦਿੱਤਾ।